ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਦੀ ਵੀਡੀਓ ਲੈ ਕੇ ਆਏ ਜੀ ਮੂੰਗੀ ਦੇ ਉੱਪਰ। ਪਹਿਲਾਂ ਆਪਾਂ ਵੀਡੀਓ ਪਾਈ ਸੀ ਕਿ ਜਿਹੜੀ ਮੂੰਗੀ ਪਾਣੀ ਦੇ ਵਿੱਚ ਛਿੱਟਾ ਦੇ ਕੇ ਬੀਜੀ ਸੀ, ਤੇ ਉਹ ਮੂੰਗੀ ਤੁਸੀਂ ਦੇਖ ਸਕਦੇ ਹੋ। ਇੱਕ ਤਜਰਬਾ ਹੀ ਸੀਗਾ ਤੇ ਪਰ ਇਹ ਜਿਹੜਾ ਤਜਰਬਾ ਕੀਤਾ ਹੋਇਆ, ਤਜਰਬਾ ਕਾਮਯਾਬ ਹੋ ਗਿਆ। ਇਹਨੂੰ ਪਹਿਲਾਂ ਤਵੀਆਂ ਨੇ ਇੱਕ ਵਾਰੀ ਵਾਹਤੀ ਸੀਗੀ, ਕਣਕ ਵਾਲਾ ਵਾਹਣ ਸੁੱਕਾ ਵਾਹ ਕੇ ਤੇ ਸੁਹਾਗਾ ਮਾਰ ਕੇ, ਉਸ ਤੋਂ ਬਾਅਦ 15 ਕਿੱਲੋ ਬੀਜ ਦਾ ਮੂੰਗੀ ਦਾ ਛਿੱਟਾ ਦਿੱਤਾ 421 ਦਾ, ਤੇ ਫਿਰ ਤਕਰੀਬਨ ਤਕਰੀਬਨ ਇਹ ਹਰੀ ਹੋਇਆ ਹੀ ਸੀਗੀ। ਤੇ ਹਰੀ ਹੋਣ ਤੋਂ 4-5 ਦਿਨ ਬਾਅਦ ਸਪਰੇਅ ਕਰਤੀ ਸੁੰਡੀ ਦੀ ਇੱਕ ਕੋਰਾਜਨ ਦੀ, ਤੇ ਉਸ ਤੋਂ ਬਾਅਦ 10 ਕੁ 15 ਦਿਨ ਬਾਅਦ ਇਹਨੂੰ ਹੁਣ ਪਾਣੀ ਲਗਾਇਆ ਪਰਸੋਂ, ਤੇ ਰਿਜ਼ਲਟ ਤੁਸੀਂ ਦੇਖ ਸਕਦੇ ਹੋ, ਮੂੰਗੀ ਐਨ ਹਰੀ ਭਰੀ ਆ ਤੇ ਕੋਈ ਸ਼ਿਕਾਇਤ ਨਹੀਂ ਇਹਨੂੰ, ਪੂਰੀ ਵਧੀਆ ਗਰੋਥ ਕਰ ਰਹੀ ਸੋਹਣੀ। ਤੇ ਯੂਰੀਆ ਵੀ ਪਾ ਦਿੱਤਾ ਇਹਨੂੰ ਕੱਲ੍ਹ ਅੱਧਾ ਅੱਧਾ ਗੱਟਾ, ਯਾਨੀ ਘੱਟ ਹੀ ਪਾਇਆ, ਅੱਧੇ ਤੋਂ 20 ਕੁ ਕਿੱਲੋ ਹੀ ਪਾਇਆ ਵਾ। ਤੇ ਮੂੰਗੀ ਯਾਨੀ ਕਿ ਇਹ ਤਰੀਕਾ ਕਾਮਯਾਬ ਆ ਮੂੰਗੀ ਦਾ। ਮੈਂ ਕਹਿੰਦਾ ਵੀ ਜਿੰਨਾ ਵੀਰਾਂ ਨੇ ਖਾਦ ਬਣਾਉਣੀ ਆ ਉਹਨਾਂ ਵਾਸਤੇ ਵੀ, ਤੇ ਪਰ ਇਹ ਮੂੰਗੀ ਨੂੰ ਆਪਾਂ ਫਲੀਆਂ ਲਵਾਵਾਂਗੇ ਮਹਾਰਾਜ ਦੀ ਕਿਰਪਾ ਨਾਲ, ਯਾਨੀ ਕਿ ਕਾਮਯਾਬ ਹੋਊਗੀ ਮੂੰਗੀ। ਤੁਸੀਂ ਦੇਖ ਸਕਦੇ ਹੋ ਗਰੋਥ ਇਹਦੀ ਯਾਨੀ ਕਿ ਕਿੰਨੀ ਸੋਹਣੀ ਹੈਗੀ ਆ ਸਾਰੀ ਕੋਈ ਵਾਹਣ ਦੇ ਵਿੱਚ, ਕਿਉਂਕਿ ਜਦੋਂ ਤੁਸੀਂ ਕਿਸੇ ਵੀ ਕੰਮ ਤੇ ਮਿਹਨਤ ਕਰਦੇ ਹੋ ਤਾਂ ਕਾਮਯਾਬ ਹੁੰਦੇ ਹੀ ਹੋ। ਤੇ ਕਿਉਂਕਿ ਜੇ ਹੁਣ ਵਾਹ ਕੇ ਬੀਜੀ ਜਾਵੇ ਤਾਂ ਮੂੰਗੀ ਉਹ ਲੇਟ ਹੋ ਜਾਂਦੀ ਆ ਰੌਣੀ ਕਰਕੇ, ਤਾਂ ਉਹਨੇ ਜਦੋਂ ਨੂੰ ਉੱਗਣਾ ਤਾਂ ਉਦੋਂ ਤਾਂ ਇਹਨੇ ਪੱਤੇ ਕੱਢੇ ਹੋਣੇ ਆ, ਯਾਨੀ ਕਿ ਇੰਨਾ ਫਰਕ ਪੈ ਜਾਂਦਾ। ਤੇ ਇਹ ਹੁਣ ਤਜਰਬਾ ਹੀ ਆਪਣਾ, ਹਜੇ ਇਹ ਨਹੀਂ ਪਤਾ ਵੀ ਕਾਮਯਾਬ ਹੋਣਾ ਜਾਂ ਕਿਵੇਂ ਹੋਣਾ, ਬਟ ਹਜੇ ਤੱਕ ਫਿਲਹਾਲ ਦੇ ਹੁਣ ਦੇ ਟਾਈਮ ਤੱਕ ਕਾਮਯਾਬ ਆ ਪੂਰਾ, ਕਿਉਂਕਿ ਬਹੁਤ ਵਧੀਆ ਖੜੀ ਆ ਮੂੰਗੀ ਦੀ ਗਰੋਥ ਜਿਹੜੀ ਵਧੀਆ ਸਹੀ ਚੱਲ ਰਹੀ ਆ। ਤੇ ਹੋ ਅੱਗੇ ਹੁਣ ਸਪਰੇਆਂ ਤੇ ਕਰਨੀਆਂ ਪੈਣਗੀਆਂ, ਜ਼ੋਰ ਲਾਵਾਂਗੇ ਤੇ ਵੀ ਫਲ ਚੱਕੇ ਛੇਤੀ ਤੋਂ ਛੇਤੀ, ਕਿਉਂਕਿ ਤਕਰੀਬਨ 60-70 ਦਿਨ ਦੀ ਖੇਤੀ ਹੁੰਦੀ ਆ ਮੂੰਗੀ, 17 ਕੁ ਦਿਨਾਂ ਦੇ ਵਿੱਚ ਵਿੱਚ ਵੱਢੀ ਜਾਂਦੀ, ਦੋ ਫਲ ਚੱਕ ਲੈਂਦੀ ਆ 17 ਕੁ ਦਿਨਾਂ ਦੇ ਵਿੱਚ। ਇਹ 30 ਦਿਨ ਤੋਂ ਇੱਕ ਫਲ ਚੱਕਣਾ, ਪਹਿਲਾ ਫਲ ਸ਼ੁਰੂ ਕਰਦੀ, ਕਿਉਂਕਿ ਮੂੰਗੀ ਦੇ ਵਿੱਚ ਖਾਸੀਅਤ ਇਹ ਕਿ ਇਹਨੂੰ ਇੱਕਦਮ ਫਲੀਆਂ ਨਹੀਂ ਲੱਗਦੀਆਂ, ਇਹ ਤਿੰਨ ਸਟੈਪ ਹੁੰਦੇ, ਤਿੰਨ ਸਟੇਜਾਂ ਹੁੰਦੀਆਂ ਇਹਦੇ ਫਲ ਚੱਕਣ ਦੀਆਂ। ਹਾਂ, ਪਹਿਲਾ ਚੱਕਦੀ 30 ਦਿਨਾਂ ਤੇ, ਫਿਰ ਉਸ ਤੋਂ ਬਾਅਦ 50 ਦਿਨਾਂ ਤੇ, ਫਿਰ 70-80 ਦਿਨ ਤੇ, ਐਂ ਆ। ਜਾਣੀ ਜਿਹੜੀ ਆਲੂ ਵਾਲੀ ਮੂੰਗੀ ਹੁੰਦੀ ਉਹ ਤਾਂ ਲੈ ਜਾਂਦੀ 80-85 ਦਿਨ ਤੱਕ ਵੀ, 90 ਦਿਨ ਤੱਕ ਵੀ ਬੰਦੇ ਲੈ ਜਾਂਦੇ ਨੇ। ਪਰ ਜਿਹੜੀ ਇਹ ਕਣਕ ਵਾਲੇ ਵਾਹਣਾਂ 'ਚ ਮੂੰਗੀ ਹੁੰਦੀ, ਕਿਉਂਕਿ ਮੀਂਹ ਦਾ ਮੌਸਮ ਆ ਜਾਂਦਾ, ਤਾਂ ਉਹਦਾ ਕਰਕੇ ਇਹ ਫਿਰ ਯਾਨੀ ਕਿ 60-65 ਦਿਨਾਂ ਤੇ ਵੱਢੀ ਜਾਂਦੀ ਆ। ਤੇ ਇਹ ਹੁਣ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਇਹਦੀ ਗਰੋਥ ਵੀ ਚੈੱਕ ਕਰੋ ਵੀ ਯਾਨੀ ਕਿ ਬਹੁਤ ਸੋਹਣੀ ਆ ਮੂੰਗੀ ਤੇ ਇਹਨੂੰ ਕੋਈ ਕਮੀ ਨਹੀਂ। ਆਹ ਜਿਹੜਾ ਮਾੜਾ ਮੋਟਾ ਖੂੰਜਾਂ ਤੋਂ ਹੋਈ ਨਹੀਂ, ਇੱਕ ਤਾਂ ਨੀਵੇਂ ਨੂਵੇਂ ਸੀ, ਪਾਣੀ ਖੜਾ ਰਿਹਾ, ਕੁਛ ਮਾੜੀ ਮੋਟੀ ਚੂਹੇ ਪੈਂਦੇ ਸੀਗੇ ਇਹਨੂੰ, ਤੇ ਬਟ ਹੁਣ ਠੀਕ ਆ ਸਾਰੀ ਓਵਰਆਲ ਕੰਡੀਸ਼ਨ ਤੁਸੀਂ ਦੇਖੀ ਆ। ਤੇ ਹੁਣ ਤੁਹਾਨੂੰ ਅੱਗੇ ਦੀ ਅੱਗੇ ਰੋਜ਼ ਦਿਖਾਇਆ ਕਰਾਂਗੇ ਵੀ ਕਿਵੇਂ ਆ, ਕੀ ਆ ਕੰਡੀਸ਼ਨ ਮੂੰਗੀ ਦੀ। ਹੁਣ ਤੇ ਸਪਰੇਅ ਕਰਾਂਗੇ ਤਾਕਤ ਵਾਲੀਆਂ ਨੂੰ ਵਧਾਉਣਾ ਹੀ ਆਪਣੀ ਜ਼ਿੰਮੇਵਾਰੀ ਆ। ਜਦੋਂ ਵੱਧ ਗਈ ਤਾਂ ਫਿਰ ਇਹਨੂੰ ਆਪੇ ਹੀ ਫਲ ਪਊਗਾ। ਤੇ ਵੀਡੀਓ ਨੂੰ ਸ਼ੇਅਰ ਐਂਡ ਸਪੋਰਟ ਦੱਬ ਕੇ ਕਰਿਓ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ।